ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਆਪ ਸਰਬੱਤ ਸੰਗਤਾਂ ਨੂੰ ਬੇਨਤੀ ਹੈ ਕਿ ਕੱਲ੍ਹ ਨੂੰ ਗੁਰਦੁਵਾਰਾ ਸਿੰਘ ਸਭਾ ਘੱਗਾ ਵਿਖੇ ਦਸ਼ਮੇਸ਼ ਪਿਤਾ ਕਲਗੀਧਰ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਪ੍ਰਕਾਸ਼ ਦਿਹਾੜੇ ਨੂੰ ਸਮਰਪਿਤ ਸਮਾਗਮ ਹੋ ਰਿਹਾ ਹੈ। ਸਵੇਰੇ ਦਸ ਵਜੇ ਤੋਂ ਸਾਢੇ ਗਿਆਰਾਂ ਵਜੇ ਤੱਕ ਸੋ ਕੀਰਤਨ, ਗੁਰਮਤਿ ਵਿਚਾਰਾਂ ਹੋਣਗੀਆਂ ਔਰ ਨਾਲ ਹੀ ਜਿਹੜੇ ਨੌਜਵਾਨ ਕੇਸ ਦਾੜ੍ਹੀ ਰੱਖਣਗੇ, ਉਹਨਾਂ ਨੂੰ ਸਨਮਾਨਿਤ ਕੀਤਾ ਜਾਣਾ ਹੈ। ਸੋ ਆਓ ਅਸੀਂ ਸਾਰੇ ਕੇਸਾਧਾਰੀ ਹੋਈਏ, ਦਾੜ੍ਹੀ ਪ੍ਰਕਾਸ਼ ਕਰੀਏ, ਸਿੱਖੀ ਵਿੱਚ ਵਾਧਾ ਕਰੀਏ, ਤਾਂ ਗੁਰੂ ਦਾ ਮਾਣ ਪ੍ਰਾਪਤ ਕਰੀਏ। ਜਿਵੇਂ ਪਿਤਾ ਮਾਣ ਬਖਸ਼ਦਾ, ਕੋਈ ਚੰਗਾ ਕੰਮ ਕਰੀਏ ਸ਼ਾਬਾਸ਼ ਦਿੰਦਾ, ਤੇ ਤਾਂ ਗੁਰੂ ਕੋਲੋਂ ਵੀ ਮਾਣ ਪ੍ਰਾਪਤ ਕਰੀਏ, ਅਸੀਂ ਕੇਸ ਰੱਖੀਏ, ਦਾੜਾ ਪ੍ਰਕਾਸ਼ ਕਰੀਏ। ਸੋ ਕੱਲ੍ਹ ਨੂੰ ਦਾੜਾ ਕੇਸ ਰੱਖਣ ਵਾਲਿਆਂ ਨੂੰ ਸਨਮਾਨਿਤ ਕੀਤਾ ਜਾਣਾ ਹੈ। ਸੋ ਆਓ ਅਸੀਂ ਸਿੱਖੀ ਦੀ ਲਹਿਰ ਨੂੰ ਪ੍ਰਫੁੱਲਤ ਕਰੀਏ, ਸਾਡੇ ਘਰ ਘਰ ਵਿੱਚ ਸਿੱਖੀ ਆਵੇ। ਸੋ ਸਾਰੀਆਂ ਸੰਗਤਾਂ ਨੇ ਕੱਲ੍ਹ ਨੂੰ ਸਵੇਰੇ ਨੌ ਵਜੇ ਤੋਂ ਸਾਢੇ ਗਿਆਰਾਂ ਵਜੇ ਤੱਕ ਗੁਰਦੁਵਾਰਾ ਸਿੰਘ ਸਭਾ ਘੱਗਾ ਵਿਖੇ ਦਰਸ਼ਨ ਦੇਣ ਦੀ ਕਿਰਪਾਲਤਾ ਕਰਨੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।